ਕੌਡੀ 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 ਕੌਡੀ।
ਹਾਰਾਂ ਜਿੱਤਾਂ ਸਾਡੀਆਂ ਬਥੇਰੀਆਂ ਹੁੰਦੀਆਂ ਬਾਈ, ਪਰ ਜਿਹੜੇ ਦਰਸ਼ਕ ਆਏ ਆ, ਉਹਨਾਂ ਨੂੰ ਜਿਹੜਾ ਸਵਾਦ ਆਇਆ, ਉਹਦੇ ਦੀਵਾਨੇ ਹੋ ਗਏ।
ਅਸੀਂ ਦਿਲ ਜਿੱਤ ਲਿਆ, ਤੁਸੀਂ ਦਿਲ ਜਿੱਤ ਲਿਆ ਬਾਪੂ ਦਾ।
9 ਸਾਲਾਂ ਤੋਂ ਵੇਟ ਸੀ ਇੰਗਲੈਂਡ ਨੂੰ ਖੁਸ਼ੀ ਬਾਈ।
ਸਹੀ ਗੱਲ ਆ ਬਾਈ।
ਬਾਕੀ ਮੈਂ ਉਹੀ ਕਹਿੰਦਾ ਸੀ, ਕੋਈ ਨਹੀਂ ਯਾਰ, ਚੜ੍ਹਦੇ ਜਿਹੜਾ ਆਇਆ 8 ਚ, ਫਿਰ ਜਵਾਨੀ ਪਹਿਲੇ ਆਏ 13 ਚ, ਹੁਣ ਬੁੱਢੇ ਹੋ ਕੇ ਆਏ ਆ।
ਨਹੀਂ ਨਹੀਂ ਬਾਈ, ਮਾਤਰ ਘੋੜਾ ਬੁੱਢਾ ਨਹੀਂ ਹੁੰਦਾ।
ਝੋਟਾ ਝੋਟਾ।
ਜਿੰਨੀ ਤੁਹਾਡੀ ਮਿਹਨਤ ਆ ਬਾਈ, ਤੁਸੀਂ ਨਹੀਂ ਬੁੱਢੇ ਹੁੰਦੇ।
ਨਹੀਂ, ਉਹ ਹਾਰਦਾ ਹਜੇ ਤੇ ਜੱਟ ਪੂਰਾ
ਲਓ ਵੀ ਮਿੱਤਰੋ, ਤੁਸੀਂ ਕਹਿੰਦੇ ਨਾ ਨਾਂ ਕਿਹਨੇ ਰੱਖਿਆ ਬੁਲਟ, ਇਹ ਆ ਭਾਈ ਨੇ ਰੱਖਿਆ। ਇਹ ਆਇਆ ਭਾਜੀ ਹੁਣ ਬਾਹਰੋਂ, ਇਹ ਭਾਈ ਨੇ ਰੱਖਿਆ ਆਪਣਾ ਨਾਮ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।